ਸਿਰ ਆਵੇ ਐ ਕੁੰਡੇ ਨਾਲ ਵੱਜਾ, ਉਦਾਂ ਹੀ ਵੱਜਾ ਤੇ ਸਿਰ ਇੱਥੇ ਪਿਆ ਵਾ। ਤੇ ਐਸ ਰੁੱਖ ਨੂੰ ਲੰਮੀ ਉਹ ਰੀੜ੍ਹ ਦੀ ਹੱਡੀ ਸੀ, ਕੋਈ ਲੱਤਾਂ ਨਹੀਂ, ਕੋਈ ਪੈਰ, ਕੁਛ ਨਹੀਂ ਰਹਿਣ ਦਿੱਤਾ, ਬਸ ਆਹ ਰੀੜ੍ਹ ਦੀ ਹੱਡੀ ਹੈ।
ਤੇ ਬਸ। ਆਹ।
ਬੜਾ ਮੁਸ਼ਕਲ ਹੈ, ਗੁਰਦੁਆਰੇ ਜਾਈਦਾ ਤੇ ਗੁਰਦੁਆਰੇ ਸ਼ਾਮਾਂ ਜਾ ਕੇ ਘੜੀ ਕੁ ਸਿਮਰਨਾ ਕਰੀਦਾ ਸੀ ਤੇ ਹੁਣ ਗੁਰਦੁਆਰੇ ਵੀ ਨਹੀਂ ਜਾਈਦਾ।
ਹਾਂ।
ਮੁੰਡਾ ਬਾਥਰੂਮ ਕੰਮ ਗਿਆ ਵਾ, ਜਦੋਂ ਗਿਆ ਵਾ ਤੇ ਉਹਨੇ ਵੇਖਿਆ ਤੇਂਦੂਆ ਕੰਧ ਦੇ ਉੱਪਰ ਤੇ ਆਂਦਾ ਡੈਡੀ ਜਿਹੜਾ ਕਹਿੰਦੇ ਸੀ ਦਿਨੇ ਰੌਲਾ ਪੈਂਦਾ ਸੀ ਉਹ ਆ ਗਿਆ ਜੀ। ਪਿੰਡ 'ਚ ਇੱਕ ਲਾਗੇ ਗੁਆਂਢੀਆਂ ਦੀ ਬੱਕਰੀ ਇੱਕ ਦਿਨ ਪਹਿਲਾਂ ਖਾਧੀ ਆ ਤੇ ਕੱਲੀਆਂ ਹੀ ਪਿੰਜਰ ਹੀ ਰਹਿਣ ਤਾ ਉਹਦਾ, ਕੱਟੀ ਵੀ ਖਾਧੀ ਆ ਪੱਠੇ ਲਾਗੇ ਤੇ ਰੌਲਾ ਪਹਿਲੇ ਚਿਰਾਂ ਤੋਂ ਅਸੀਂ ਆਪ ਨਹੀਂ ਸੱਚ ਮੰਨਦੇ, ਅੱਜ ਉਹ ਲਾਗੋਂ ਬੱਕਰੀ ਖਾਧੀ, ਇਹਦਾ ਮੁਲਾਜ਼ਮ ਕੀਤਾ ਵਾ।
ਸਿਰ ਆਵੇ ਐ ਕੁੰਡੇ ਨਾਲ ਵੱਜਾ, ਉਦਾਂ ਹੀ ਵੱਜਾ ਤੇ ਸਿਰ ਇੱਥੇ ਪਿਆ ਵਾ।
ਹਾਂ, ਤੇ ਇੱਕ ਤੇ ਪੈਰ ਉਹਦਾ ਇੱਥੇ ਕੁ ਰਹਿ ਗਿਆ ਬਸ।
ਤੇ ਐਸ ਰੁੱਖ ਨੂੰ ਲੰਮੀ ਉਹ ਰੀੜ੍ਹ ਦੀ ਹੱਡੀ ਸੀ, ਕੋਈ ਲੱਤਾਂ ਨਹੀਂ, ਕੋਈ ਪੈਰ, ਕੁਛ ਨਹੀਂ ਰਹਿਣ ਦਿੱਤਾ, ਬਸ ਆਹ ਰੀੜ੍ਹ ਦੀ ਹੱਡੀ।
ਆਹ।
ਬੜਾ ਮੁਸ਼ਕਲ ਹੈ, ਗੁਰਦੁਆਰੇ ਜਾਈਦਾ ਤੇ ਗੁਰਦੁਆਰੇ ਸ਼ਾਮਾਂ ਜਾ ਕੇ ਘੜੀ ਕੁ ਸਿਮਰਨਾ ਕਰੀਦਾ ਸੀ ਤੇ ਹੁਣ ਗੁਰਦੁਆਰੇ ਵੀ ਨਹੀਂ ਜਾਈਦਾ।
ਹਾਂ।
ਮੱਖਣ ਸਿੰਘ। ਰਾਤ ਸਰ ਬਾਰਾਂ ਕੁ ਵਜੇ ਦਾ ਟਾਈਮ ਸੀਗਾ, ਮੁੰਡਾ ਬਾਥਰੂਮ ਕੰਮ ਗਿਆ ਵਾ, ਜਦੋਂ ਗਿਆ ਵਾ ਤੇ ਉਹਨੇ ਵੇਖਿਆ ਤੇਂਦੂਆ ਕੰਧ ਦੇ ਉੱਪਰ ਤੇ ਆਂਦਾ ਡੈਡੀ ਜਿਹੜਾ ਕਹਿੰਦੇ ਸੀ ਦਿਨੇ ਰੌਲਾ ਪੈਂਦਾ ਸੀ ਉਹ ਆ ਗਿਆ ਜੀ।
ਹਾਂ।
ਉਹਨੇ ਡਾਂਗ ਚੁੱਕ ਕੇ ਉਹਦੇ ਲੱਗਾ ਮਾਰਨ, ਉਹਨੇ ਪਰ ਖਿੱਚ ਕੇ ਡਾਂਗ ਲੈ ਗਿਆ, ਉਹਦੇ ਮੋਢੇ ਤੇ ਉੱਤੇ ਵੀ ਸੱਟ ਲੱਗ ਗਈ।
ਡਾਂਗ ਕੌਣ ਖਿੱਚ ਕੇ ਲੈ ਗਿਆ?
ਤੇਂਦੂਆ।
ਇਹ ਤੇਂਦੂਏ ਨੇ ਡਾਂਗ ਡਾਂਗ
ਹਾਂਜੀ, ਅਸੀਂ ਚੀਤਾ ਕਹੀ ਜਾਂਦੇ ਹਾਂ, ਹੈ ਤੇਂਦੂਆ ਤੇ ਲਾਲਾ ਚਲੋ ਨੁਕਸਾਨ ਤੋਂ ਬਚ ਗਏ ਆ, ਅਸੀਂ ਰੌਲਾ ਪਾਤਾ ਚੱਲ ਗਿਆ।
ਹੂੰ। ਤੁਸੀਂ ਵੀ ਵੇਖਿਆ?
ਹਾਂਜੀ, ਅਸੀਂ ਜਦੋਂ ਦੋਹਰੇ ਝਪਟ ਮਾਰ ਲੱਗਾ ਉੱਤੇ ਕੰਧ ਦੇ ਉੱਤੇ ਪੌੜ ਰੱਖਿਆ ਉਦੋਂ ਵੇਖਿਆ, ਪਹਿਲਾਂ ਨਹੀਂ, ਪਹਿਲਾਂ ਮੁੰਡੇ ਨੇ ਆਣ ਕੇ ਡਾਂਗ ਮਾਰੀ ਆ, ਖਿੱਚ ਕੇ ਲੈ ਗਿਆ।
ਦਹਾੜ ਤੋਂ ਪਤਾ ਲੱਗਾ, ਉਹਦੀ ਆਵਾਜ਼ ਤੋਂ ਪਤਾ ਲੱਗਾ ਵੀ ਇਹ ਪੈਣ ਲੱਗਾ ਵਾ ਜਾਂ ਪੈਣ ਲੱਗਾ?
ਨਹੀਂ, ਪੈਣ ਲੱਗਾ ਵੇਖਿਆ। ਹਾਂਜੀ।
ਫਿਰ ਇਹ ਪਿੰਜਰਾ ਕਿਹਨੇ ਲਾਇਆ ਹੁਣ?
ਪਿੰਜਰਾ ਇਹ ਇੱਕ ਇਹਨਾਂ ਨੇ ਲਾਇਆ ਮਹਿਕਮੇ ਵਾਲਿਆਂ ਨੇ।
ਜੰਗਲਾਤ?
ਹਾਂਜੀ, ਕੈਮਰਾ ਵੀ ਲਾ ਕੇ ਗਏ ਓਏ।
ਅੱਛਾ।
ਹਾਂਜੀ, ਕੈਮਰੇ ਵੀ ਲਾਏ ਆ ਤੇ ਚਲੋ ਗਾੜੀ ਬਚਾ ਰਵੇ।
ਹੁਣ ਪਿੰਡ 'ਚ ਕੀ ਕੀ ਨੁਕਸਾਨ ਕਰਕੇ ਗਏ?
ਪਿੰਡ 'ਚ ਇੱਕ ਲਾਗੇ ਗੁਆਂਢੀਆਂ ਦੀ ਬੱਕਰੀ ਇੱਕ ਦਿਨ ਪਹਿਲਾਂ ਖਾਧੀ ਆ ਤੇ ਕੱਲੀਆਂ ਹੀ ਪਿੰਜਰ ਹੀ ਰਹਿਣ ਤਾ ਉਹਦਾ।
ਹਾਂ। ਹਾਂ।
ਇੱਕ ਇਹ ਨੁਕਸਾਨ ਕੀਤਾ, ਇੱਕ ਰਣਜੀਤ ਦਾ ਕੱਟੀ ਵੀ ਖਾਧੀ ਆ ਪੱਠੇ ਲਾਗੇ।
ਅੱਛਾ।
ਹਾਂਜੀ ਹਾਂਜੀ, ਇਹ ਥੋੜ੍ਹੇ ਥੋੜ੍ਹੇ ਹਟਵੇਂ ਹੀ ਹੋਏ ਆ ਕਾਰਨ ਤੇ ਰੌਲਾ ਪਹਿਲੇ ਚਿਰਾਂ ਤੋਂ ਅਸੀਂ ਆਪ ਨਹੀਂ ਸੱਚ ਮੰਨਦੇ, ਅੱਜ ਉਹ ਲਾਗੋਂ ਬੱਕਰੀ ਖਾਧੀ, ਇਹਦਾ ਮੁਲਾਜ਼ਮ ਕੀਤਾ ਵਾ ਤੇ ਉਹਦੇ 'ਚ ਵੀ ਤੁਹਾਡੇ ਮਹਿਕਮੇ ਵਾਲੇ ਦੱਸਦੇ ਵੀ ਠੀਕ ਆ, ਸੱਚ ਵਾ।
ਹੂੰ। ਰੇਡ ਹੋਈ।
ਹਾਂਜੀ,
ਤੇ ਇਹਦੇ ਜਿਹੜੇ ਫਿਰ ਖੰਭ ਖੁੰਭ ਖਲੇਰੇ ਇਹ ਕਿੱਥੇ ਆ?
ਇਹ ਕੁੱਕੜ ਰੱਖੇ ਵਿੱਚ, ਆਂਦੇ ਕੋਈ ਨਾ ਕੋਈ ਵਿੱਚ ਮਾਸ ਪਾਓ ਤੇ ਕੁਛ ਨਾ ਕੁਛ ਆ ਜਾਏਗਾ, ਤੇ ਪਰ ਨਹੀਂ ਕੋਈ ਆਇਆ।
ਅੱਛਾ। ਹੂੰ। ਉਡੀਕ ਉਡੀਕ ਹੈਗੀ।
ਹਾਂਜੀ, ਠੀਕ ਆ। ਨਹੀਂ ਹੁਣ ਨਹੀਂ, ਹੁਣ ਅਸੀਂ ਆਪ ਆਖਿਆ, ਅਸੀਂ ਲੈ ਜਾਓ ਪਿੰਜਰਾ, ਹੁਣ ਕਣਕਾਂ ਵੱਢੀਆਂ ਗਈਆਂ, ਵੇਲ ਹੋ ਗਿਆ ਵਾ, ਡਰ ਕੋਈ ਨਹੀਂ।
ਹਾਂ।
ਪਹਿਲਾਂ ਖੇਤੀ ਸੀ ਜਿੱਦਾਂ ਤੇ ਉਹ ਲੋਕ ਕਿਤੇ ਵੀ ਸਕਦਾ ਸੀ, ਡਰ ਤੇ ਹੈ ਹੀ ਨਾ।
ਤੇ ਹੁਣ ਪਿੰਡ 'ਚ ਕੀ ਕਿੰਨੀ ਕੁ ਦਹਿਸ਼ਤ ਆ ਉਹਦੀ?
ਨਹੀਂ, ਪਿੰਡ 'ਚ ਤੇ ਨਹੀਂ, ਹੁਣ ਤੇ ਆਮ ਲੋਕਾਂ 'ਚ ਸਾਰੇ ਕਈ ਕਹਿ ਦਿੰਦਾ ਇੱਧਰ ਆ ਗਿਆ, ਇੱਧਰ ਆ ਗਿਆ, ਪਤਾ ਨਹੀਂ ਹੁਣ ਜਿੰਨਾ ਕੁ ਸਾਡੇ ਨਾਲ ਵਾਪਰੀ ਅਸੀਂ ਇੰਨਾ ਕੁ ਵੇਖਿਆ।
ਦਹਿਸ਼ਤ ਹੈ।
ਚਲੋ ਕਿਸੇ ਦਾ ਵੀ ਨੁਕਸਾਨ ਨਾ ਹੋਵੇ, ਭਲਾ ਹੀ ਹੋਵੇ ਸਭ ਦਾ।
ਸਿਰ ਆਵੇ ਐ ਕੁੰਡੇ ਨਾਲ ਵੱਜਾ, ਉਦਾਂ ਹੀ ਵੱਜਾ ਤੇ ਸਿਰ ਇੱਥੇ ਪਿਆ ਵਾ। ਤੇ ਐਸ ਰੁੱਖ ਨੂੰ ਲੰਮੀ ਉਹ ਰੀੜ ਦੀ ਹੱਡੀ ਸੀ, ਕੋਈ ਲੱਤਾਂ ਨਹੀਂ, ਕੋਈ ਪੈਰ, ਕੁਛ ਨਹੀਂ ਰਹਿਣ ਦਿੱਤਾ, ਬਸ ਆਹ ਰੀੜ ਦੀ ਹੱਡੀ ਹੈ।
ਤੇ ਬਸ। ਆਹ।
ਬੜਾ ਮੁਸ਼ਕਲ ਹੈ, ਗੁਰਦੁਆਰੇ ਜਾਈਦਾ ਤੇ ਗੁਰਦੁਆਰੇ ਸ਼ਾਮਾਂ ਜਾ ਕੇ ਘੜੀ ਕੁ ਸਿਮਰਨਾ ਕਰੀਦਾ ਸੀ ਤੇ ਹੁਣ ਗੁਰਦੁਆਰੇ ਵੀ ਨਹੀਂ ਜਾਈਦਾ।
ਹਾਂ।
ਮੁੰਡਾ ਬਾਥਰੂਮ ਕਰਨ ਗਿਆ ਵਾ, ਜਦੋਂ ਗਿਆ ਵਾ ਤੇ ਉਹਨੇ ਵੇਖਿਆ ਤੇਂਦੂਆ ਕੰਧ ਦੇ ਉੱਪਰ ਤੇ ਆਂਦਾ ਡੈਡੀ ਜਿਹੜਾ ਕਹਿੰਦੇ ਸੀ ਦਿਨੇ ਰੌਲਾ ਪੈਂਦਾ ਸੀ ਉਹ ਆ ਗਿਆ ਜੀ। ਪਿੰਡ 'ਚ ਇੱਕ ਲਾਗੇ ਗੁਆਂਢੀਆਂ ਦੀ ਬੱਕਰੀ ਇੱਕ ਦਿਨ ਪਹਿਲਾਂ ਖਾਧੀ ਆ ਤੇ ਕੱਲੀਆਂ ਹੀ ਪਿੰਜਰ ਹੀ ਰਹਿਣ ਤਾ ਉਹਦਾ, ਕੱਟੀ ਵੀ ਖਾਧੀ ਆ ਪੱਠੇ ਲਾਗੇ ਤੇ ਰੌਲਾ ਪਹਿਲੇ ਚਿਰਾਂ ਤੋਂ। ਅਸੀਂ ਆਪ ਨਹੀਂ ਸੱਚ ਮੰਨਦੇ, ਅੱਜ ਉਹ ਲਾਗੋਂ ਬੱਕਰੀ ਖਾਧੀ, ਇਹਦਾ ਮੁਲਾਜ਼ਮ ਕੀਤਾ ਵਾ।
ਸਿਰ ਆਵੇ ਐ ਕੁੰਡੇ ਨਾਲ ਵੱਜਾ, ਉਦਾਂ ਹੀ ਵੱਜਾ ਤੇ ਸਿਰ ਇੱਥੇ ਪਿਆ ਵਾ।
ਹਾਂ, ਤੇ ਇੱਕ ਤੇ ਪੈਰ ਉਹਦਾ ਇੱਥੇ ਕੁ ਰਹਿ ਗਿਆ ਬਸ।
ਤੇ ਐਸ ਰੁੱਖ ਨੂੰ ਲੰਮੀ ਉਹ ਰੀੜ ਦੀ ਹੱਡੀ ਸੀ, ਕੋਈ ਲੱਤਾਂ ਨਹੀਂ, ਕੋਈ ਪੈਰ, ਕੁਛ ਨਹੀਂ ਰਹਿਣ ਦਿੱਤਾ, ਬਸ ਆਹ ਰੀੜ ਦੀ ਹੱਡੀ।
ਆਹ।
ਬੜਾ ਮੁਸ਼ਕਲ ਹੈ, ਗੁਰਦੁਆਰੇ ਜਾਈਦਾ ਤੇ ਗੁਰਦੁਆਰੇ ਸ਼ਾਮਾਂ ਜਾ ਕੇ ਘੜੀ ਕੁ ਸਿਮਰਨਾ ਕਰੀਦਾ ਸੀ ਤੇ ਹੁਣ ਗੁਰਦੁਆਰੇ ਵੀ ਨਹੀਂ ਜਾਈਦਾ।
ਹਾਂ।
ਮੱਖਣ ਸਿੰਘ। ਰਾਤ ਸਰ ਬਾਰਾਂ ਕੁ ਵਜੇ ਦਾ ਟਾਈਮ ਸੀਗਾ, ਮੁੰਡਾ ਬਾਥਰੂਮ ਕਰਨ ਗਿਆ ਵਾ, ਜਦੋਂ ਗਿਆ ਵਾ ਤੇ ਉਹਨੇ ਵੇਖਿਆ ਤੇਂਦੂਆ ਕੰਧ ਦੇ ਉੱਪਰ ਤੇ ਆਂਦਾ ਡੈਡੀ ਜਿਹੜਾ ਕਹਿੰਦੇ ਸੀ ਦਿਨੇ ਰੌਲਾ ਪੈਂਦਾ ਸੀ ਉਹ ਆ ਗਿਆ ਜੀ।
ਹਾਂ।
ਉਹਨੇ ਡਾਂਗ ਚੁੱਕ ਕੇ ਉਹਦੇ ਲੱਗਾ ਮਾਰਨ, ਉਹਨੇ ਪਰ ਖਿੱਚ ਕੇ ਡਾਂਗ ਲੈ ਗਿਆ, ਉਹਦੇ ਮੋਢੇ ਤੇ ਉੱਤੇ ਵੀ ਸੱਟ ਲੱਗ ਗਈ।
ਡਾਂਗ ਕੌਣ ਖਿੱਚ ਕੇ ਲੈ ਗਿਆ?
ਤੇਂਦੂਆ।
ਤੇ ਤੇਂਦੂਏ ਨੇ ਡਾਂਗ ਡਾਂਗ
ਹਾਂਜੀ, ਅਸੀਂ ਚੀਤਾ ਕਹੀ ਜਾਂਦੇ ਹਾਂ, ਹੈ ਤੇਂਦੂਆ ਤੇ ਲਾਲਾ ਚਲੋ ਨੁਕਸਾਨ ਤੋਂ ਬਚ ਗਏ ਆ, ਅਸੀਂ ਰੌਲਾ ਪਾਤਾ ਚੱਲ ਗਿਆ।
ਹੂੰ। ਤੁਸੀਂ ਵੀ ਵੇਖਿਆ?
ਹਾਂਜੀ, ਅਸੀਂ ਜਦੋਂ ਦੋਹਰੇ ਝਪਟ ਮਾਰ ਲੱਗਾ, ਉੱਤੇ ਕੰਧ ਦੇ ਉੱਤੇ ਪੌੜ ਰੱਖਿਆ, ਉਦੋਂ ਵੇਖਿਆ। ਪਹਿਲਾਂ ਨਹੀਂ, ਪਹਿਲਾਂ ਮੁੰਡੇ ਨੇ ਆਣ ਕੇ ਡਾਂਗ ਮਾਰੀ ਆ, ਖਿੱਚ ਕੇ ਲੈ ਗਿਆ।
ਦਹਾੜ ਤੋਂ ਪਤਾ ਲੱਗਾ, ਉਹਦੀ ਆਵਾਜ਼ ਤੋਂ ਪਤਾ ਲੱਗਾ ਵੀ ਇਹ ਪੈਣ ਲੱਗਾ ਵਾ ਜਾਂ ਪੈਣ ਲੱਗਾ?
ਨਹੀਂ, ਪੈਣ ਲੱਗਾ ਵੇਖਿਆ। ਹਾਂਜੀ।
ਫਿਰ ਇਹ ਪਿੰਜਰਾ ਕਿਹਨੇ ਲਾਇਆ ਹੁਣ?
ਪਿੰਜਰਾ ਇਹ ਇੱਕ ਇਹਨਾਂ ਨੇ ਲਾਇਆ ਮਹਿਕਮੇ ਵਾਲਿਆਂ ਨੇ।
ਜੰਗਲਾਤ?
ਹਾਂਜੀ, ਕੈਮਰਾ ਵੀ ਲਾ ਕੇ ਗਏ ਓਏ।
ਅੱਛਾ।
ਹਾਂਜੀ, ਕੈਮਰੇ ਵੀ ਲਾਏ ਆ ਤੇ ਚਲੋ ਗਾੜੀ ਬਚਾ ਰਵੇ।
ਹੁਣ ਪਿੰਡ 'ਚ ਕੀ ਕੀ ਨੁਕਸਾਨ ਕਰਕੇ ਗਏ?
ਪਿੰਡ 'ਚ ਇੱਕ ਲਾਗੇ ਗੁਆਂਢੀਆਂ ਦੀ ਬੱਕਰੀ ਇੱਕ ਦਿਨ ਪਹਿਲਾਂ ਖਾਧੀ ਆ ਤੇ ਕੱਲੀਆਂ ਹੀ ਪਿੰਜਰ ਹੀ ਰਹਿਣ ਤਾ ਉਹਦਾ।
ਹਾਂ। ਹਾਂ।
ਇੱਕ ਇਹ ਨੁਕਸਾਨ ਕੀਤਾ, ਇੱਕ ਰਣਜੀਤ ਦਾ ਅਹ, ਚ- ਕੱਟੀ ਵੀ ਖਾਧੀ ਆ ਪੱਠੇ ਲਾਗੇ।
ਅੱਛਾ।
ਹਾਂਜੀ ਹਾਂਜੀ, ਇਹ ਥੋੜ੍ਹੇ ਥੋੜ੍ਹੇ ਹਟਵੇਂ ਹੀ ਹੋਏ ਆ ਕਾਰਨ ਤੇ ਰੌਲਾ ਪਹਿਲੇ ਚਿਰਾਂ ਤੋਂ।
ਹੂੰ।
ਅਸੀਂ ਆਪ ਨਹੀਂ ਸੱਚ ਮੰਨਦੇ, ਅੱਜ ਉਹ ਲਾਗੋਂ ਬੱਕਰੀ ਖਾਧੀ, ਇਹਦਾ ਮੁਲਾਜ਼ਮ ਕੀਤਾ ਵਾ ਤੇ ਉਹਦੇ 'ਚ ਵੀ ਤੁਹਾਡੇ ਮਹਿਕਮੇ ਵਾਲੇ ਦੱਸਦੇ ਵੀ ਠੀਕ ਆ, ਸੱਚ ਵਾ।
ਤੇਂਦੂਏ।
ਹਾਂਜੀ।
ਤੇ ਇਹਦੇ ਜਿਹੜੇ ਫਿਰ ਖੰਭ ਖੁੰਭ ਖਲੇਰੇ ਇਹ ਕਿੱਥੇ ਆ?
ਇਹ ਕੁੱਕੜ ਰੱਖੇ ਵਿੱਚ, ਆਂਦੇ ਕੋਈ ਨਾ ਕੋਈ ਵਿੱਚ ਮਾਸ ਪਾਓ ਤੇ ਕੁਛ ਨਾ ਕੁਛ ਆ ਜਾਏਗਾ, ਤੇ ਪਰ ਨਹੀਂ ਕੋਈ ਆਇਆ।
ਅੱਛਾ। ਹੂੰ। ਉਡੀਕ ਉਡੀਕ ਗਏ।
ਹਾਂਜੀ, ਠੀਕ ਆ। ਨਹੀਂ ਹੁਣ ਨਹੀਂ, ਹੁਣ ਅਸੀਂ ਆਪ ਆਖਿਆ, ਅਸੀਂ ਕਿਹਾ ਲੈ ਜਾਓ ਪਿੰਜਰਾ, ਹੁਣ ਕਣਕਾਂ ਵੱਢੀਆਂ ਗਈਆਂ, ਵੇਲ ਹੋ ਗਿਆ ਵਾ, ਡਰ ਕੋਈ ਨਹੀਂ। ਪਹਿਲਾਂ ਖੇਤੀ ਸੀ ਜਿੱਦਾਂ ਤੇ ਉਹ ਲੋਕ ਕਿਤੇ ਵੀ ਸਕਦਾ ਸੀ, ਡਰ ਤੇ ਹੈ ਹੀ ਨਾ।
ਤੇ ਹੁਣ ਪਿੰਡ 'ਚ ਕੀ ਕਿੰਨੀ ਕੁ ਦਹਿਸ਼ਤ ਆ ਉਹਦੀ?
ਨਹੀਂ, ਪਿੰਡ 'ਚ ਤੇ ਨਹੀਂ, ਹੁਣ ਤੇ ਆਮ ਲੋਕਾਂ 'ਚ ਸਾਰੇ ਕਈ ਕਹਿ ਦਿੰਦਾ ਇੱਧਰ ਆ ਗਿਆ, ਇੱਧਰ ਆ ਗਿਆ, ਪਤਾ ਨਹੀਂ ਹੁਣ ਜਿੰਨਾ ਕੁ ਸਾਡੇ ਨਾਲ ਵਾਪਰੀ ਅਸੀਂ ਇੰਨਾ ਕੁ ਵੇਖਿਆ।
ਦਹਿਸ਼ਤ ਹੈ।
ਚਲੋ ਕਿਸੇ ਦਾ ਵੀ ਨੁਕਸਾਨ ਨਾ ਹੋਵੇ, ਭਲਾ ਹੀ ਹੋਵੇ ਸਭ ਦਾ।